ਵੱਡੀ ਖਬਰ ਲੈ ਕੇ ਹਾਜ਼ਰ ਹੋਏ ਆ। ਤੁਹਾਨੂੰ ਦੱਸ ਦਈਏ, ਭਾਨਾ ਸਿੱਧੂ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਇੱਕ ਵੱਡੇ ਇਕੱਠ ਦੀ ਅਪੀਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜੋ ਏਜੰਟ ਭੋਲੇ ਭਾਲੇ ਲੋਕਾਂ ਨਾਲ ਠੱਗੀਆਂ ਕਰਦੇ ਹਨ ਤੇ ਉਹਨਾਂ ਦੇ ਬਾਰ ਦੇ ਵਿੱਚ ਧਰਨਾ ਲੱਗੇਗਾ ਅਤੇ ਉਹਨਾਂ ਨੇ ਨੌਜਵਾਨਾਂ ਨੂੰ ਕੱਲ ਚੰਡੀਗੜ੍ਹ ਮੋਹਾਲੀ ਵਿਖੇ ਵੱਡਾ ਇਕੱਠ ਕਰਨ ਦੀ ਅਪੀਲ ਕੀਤੀ ਹੈ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਲੰਮੇ ਸਮੇਂ ਤੋਂ ਜਿਹੜਾ ਠੱਗ ਮਾਫੀਆ, ਇਹਦੇ ਵਿਰੁੱਧ ਆਪਾਂ ਇੱਕ ਬੀੜਾ ਚੁੱਕਿਆ ਹੋਇਆ। ਆਪਾਂ ਇਹਦੀ ਜੜ ਪੱਟ ਕੇ ਹਟਣੀ, ਇਹਨਾਂ ਨੂੰ ਖਤਮ ਕਰਕੇ ਹਟਣਾ। ਇਸ ਕਰਕੇ ਬੜਾ ਲੰਮਾ ਸਮਾਂ ਹੋ ਗਿਆ ਆਪਾਂ ਨੂੰ ਇਹ ਲੜਾਈ ਲੜਦਿਆਂ ਨੂੰ, ਕਿਉਂਕਿ ਜਦੋਂ ਲੋਕ ਸਾਡੇ ਕੋਲੇ ਜ਼ਿਆਦਾਤਰ ਮੋਹਾਲੀ, ਚੰਡੀਗੜ੍ਹ ਦੇ ਸਤਾਏ ਹੋਏ ਆਉਂਦੇ ਨੇਗੇ, ਸਾਨੂੰ ਵੀ ਦੁੱਖ ਹੁੰਦਾ ਵੀ ਯਾਰ ਐਡੀ ਦੂਰੋਂ ਬੰਦਾ ਆਇਆ ਤੇ ਕਈ ਵਾਰੀ ਉਹ ਏਜੰਟ ਮੂਹਰੋਂ ਫੋਨ ਨਹੀਂ ਚੱਕਦਾ ਜਾਂ ਹੋਰ ਕਈ ਸਾਰੀਆਂ ਗੱਲਾਂ ਹੁੰਦੀਆਂ ਨੇਗੀਆਂ। ਇਸ ਕਰਕੇ ਅਸੀਂ ਪਹਿਲਾਂ ਵੀ ਬਹੁਤ ਵਾਰੀ ਸ਼ਹਿਰਾਂ ਦੇ ਵਿੱਚ ਵੱਖ-ਵੱਖ ਜਾਂਦੇ ਰਹਿਣੇ ਆ, ਪਰ ਹੁਣ ਦੁਬਾਰਾ ਫਿਰ ਅਸੀਂ ਪ੍ਰੋਗਰਾਮ ਲਿਖਿਆ ਮੋਹਾਲੀ ਤੇ ਚੰਡੀਗੜ੍ਹ ਦੇ ਜਿੰਨੇ ਵੀ ਪੀੜਤ ਲੋਕ ਨੇਗੇ ਇਹਨਾਂ ਏਜੰਟਾਂ ਤੋਂ, ਇਸ ਮਾਫੀਆ ਦੇ ਖਿਲਾਫ ਇੱਕ ਪ੍ਰੋਗਰਾਮ ਲਿਖਿਆ। ਦਸ ਤਰੀਕ ਨੂੰ ਸਾਡੀ ਟੀਮ ਸਾਡੀ ਟੀਮ ਦਾ ਮੈਂਬਰ ਬਾਈ ਮਹਿੰਗਾ, ਜੋ ਕਿ ਬਹੁਤ ਵਧੀਆ ਰੋਲ ਰੋਲ ਨਿਭਾ ਰਿਹਾ ਹੈ ਇਸ ਮਾਫੀਆ ਦੀ ਜੜ ਪੱਟਣ ਦੇ ਵਿੱਚ, ਇਹ ਦਸ ਤਰੀਕ ਨੂੰ ਇਹ ਗੁਰਦੁਆਰਾ ਅੰਬ ਸਾਹਿਬ ਹੋਊਗਾ, ਕਿਉਂਕਿ ਮੇਰੇ ਦੋ ਤਿੰਨ ਪ੍ਰੋਗਰਾਮ ਨੇ, ਜੇ ਉਹ ਕੰਮ ਹੋ ਗਏ ਤਾਂ ਮੈਂ ਵੀ ਉੱਥੇ ਤੁਹਾਨੂੰ ਗੁਰਦੁਆਰਾ ਅੰਬ ਸਾਹਿਬ ਮਿਲੂੰਗਾ ਦਸ ਤਰੀਕ ਨੂੰ। ਪਰ ਸਾਡੀ ਟੀਮ ਤੇ ਮਹਿੰਗਾ ਉੱਥੇ ਜਿਹੜੀ ਸਾਰੀ ਮਹਿੰਗੇ ਕੋਲੇ ਕਮਾਂਡ ਹੋਣੀ ਹੈ, ਦਸ ਤਰੀਕ ਨੂੰ ਤੁਸੀਂ ਗੁਰਦੁਆਰਾ ਅੰਬ ਸਾਹਿਬ ਤੇ ਤੁਸੀਂ ਤੁਸੀਂ ਪਹੁੰਚ ਜਾਣਾ ਆਪਣਾ ਨੌ ਵਜੇ ਨੂੰ ਤਕਰੀਬਨ ਤਕਰੀਬਨ ਪਹੁੰਚ ਜਾਣਾ। ਇੱਕ ਗੱਲ ਨਾਲ ਹੀ ਲੱਗਦੀ ਮੇਰੀ ਇਹ ਗੱਲ ਹੈ ਕਿ ਕੇਰਾ ਮਹਿੰਗਾ ਬਾਰਾਂ ਵਜੇ ਤੱਕ ਬੈਠ ਕੇ ਲੋਕਾਂ ਦੀ ਗੱਲ ਸੁਣੂਗਾ ਤੇ ਉੱਥੇ ਬੈਠ ਕੇ ਏਜੰਟਾਂ ਨੂੰ ਫੋਨ ਵੀ ਲਾਊਗਾ ਜਿਨ੍ਹਾਂ ਨੇ ਉਸ ਦਿਨ ਪੈਸੇ ਮੋੜ ਤੇ ਉੱਥੋਂ, ਕਿਉਂਕਿ ਗੁਰਦੁਆਰਾ ਸਾਹਿਬ ਦੇ ਵਿੱਚ ਜਦੋਂ ਪੈਸੇ ਬੈਠੇ ਤੋਂ ਫੋਨ ਕਰੂਗਾ ਇੱਕ ਥਾਂ ਤੇ ਖੂੰਜੇ 'ਚ ਬੈਠ ਕੇ ਪਾਰਕ 'ਚ, ਜਿਨ੍ਹਾਂ ਨੇ ਪੈਸੇ ਮੋੜ ਤੇ ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ ਨਹੀਂ ਜਾਵਾਂਗੇ, ਉਹਨਾਂ ਦਾ ਜਲੂਸ ਕੋਈ ਨਹੀਂ ਕੱਢਾਂਗੇ, ਉਹਨਾਂ ਦੀ ਵੀਡੀਓ ਕੋਈ ਨਹੀਂ ਪਾਊਗੀ। ਪਰ ਜਿਹੜਾ ਏਜੰਟ ਪੈਸੇ ਨਹੀਂ ਮੋੜੂਗਾ ਉਦੋਂ ਫੋਨ ਕਰੇ ਤੋਂ, ਫਿਰ ਉਹਦਾ ਜਲੂਸ ਵੀ ਨਿਕਲਣਾ ਲਾਜ਼ਮੀ ਆ, ਤੇ ਉਹਦਾ ਦਫ਼ਤਰ ਵੀ ਬੰਦ ਕਰਾਉਣਾ ਲਾਜ਼ਮੀ ਆ, ਤੇ ਜੋ ਅਸੀਂ ਸਾਰੇ ਉਹ ਕਰਾਂਗੇ। ਇਹ ਜਿਹੜਾ ਬਾਰਾਂ ਵਜੇ ਦੇ ਤੱਕਰ ਸਾਡੀ ਟੀਮ ਉੱਥੇ ਬੈਠ ਕੇ ਫੋਨ ਲਾਊਗੀ, ਪਰ ਜਿਹੜੇ ਦੇ ਕਿਸੇ ਧੌਣ 'ਚ ਕਿੱਲਾ ਹੋਵੇ, ਅਸੀਂ ਧੌਣ 'ਚੋਂ ਕਿੱਲਾ ਕੱਢਾਂਗੇ। ਕਿਉਂ ਮਹਿੰਗਾ ਸਿਆ?
ਬਿਲਕੁਲ ਆਈਏ ਜੀ ਬਾਈ, ਜਿਵੇਂ ਪਹਿਲਾਂ ਵੀ ਆਪਾਂ ਤਿੰਨ ਦਿਨ ਤੱਕ ਉੱਥੇ ਰਹੇ ਸੀ, ਹੁਣ ਵੀ ਵੱਧ ਤੋਂ ਵੱਧ ਵੀਰਾਂ ਨੂੰ, ਭੈਣਾਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ, ਜਿਹੜੇ ਵੀ ਨੌਜਵਾਨ ਭੈਣਾਂ ਭਰਾ ਪੀੜਿਤ ਹੈ, ਉਹ ਦਸ ਜੁਲਾਈ ਨੂੰ ਸਵੇਰੇ ਨੌਂ ਵਜੇ ਅੰਬ ਸਾਹਿਬ ਗੁਰਦੁਆਰੇ ਜ਼ਿਆਦੇ ਤੋਂ ਜ਼ਿਆਦੇ ਪਹੁੰਚਣਾ। ਹਾਂ, ਇਹ ਨਹੀਂ ਸੋਚਣਾ ਵੀ ਕੱਲ ਪਹੁੰਚ ਜਾਂਗੇ, ਉਸ ਦਿਨ ਹੀ ਦਸ ਤਰੀਕ ਨੂੰ ਵੱਧ ਤੋਂ ਵੱਧ, ਕਿਉਂਕਿ ਜਿੰਨੀ ਆਪਣੇ ਜ਼ਿਆਦਾ ਸੰਖਿਆ ਹੋਊਗੀ ਓਨਾ ਹੀ ਜਿਹੜਾ ਮਾਫੀਆ ਆਪਣੇ ਤੋਂ ਘਬਰਾਊਗਾ। ਬਾਕੀ ਤੁਹਾਨੂੰ ਪਤਾ ਹੈ ਕਿ ਆਪਣਾ ਸਭ ਤੋਂ ਵੱਡੀ ਜਿਹੜੀ ਸਪੋਰਟ ਆ ਵੀਰ ਭਾਨਾ ਸਿੱਧੂ ਹੈ। ਜਦੋਂ ਹੀ ਇਹਨਾਂ ਨੂੰ ਆਪਾਂ ਯਾਦ ਕਰਦੇ ਹਾਂ, ਇਹਨਾਂ ਦਾ ਫੋਨ ਜਾਂਦਾ ਤਾਂ ਇਹ ਮਾਫੀਆ ਥਰ-ਥਰ ਕੰਬਣ ਲੱਗ ਜਾਂਦਾ। ਪਰ ਹੁਣ ਆਪਾਂ ਨੂੰ ਵੀ ਚਾਹੀਦਾ ਕਿ ਇਕੱਲਾ ਬਾਈ ਭਾਨਾ ਸਿੱਧੂ ਨਹੀਂ, ਸਾਨੂੰ ਵੀ ਆਪ ਨੂੰ ਭਾਨਾ ਸਿੱਧੂ ਬਣਨਾ ਚਾਹੀਦਾ ਤੇ ਇਹਨਾਂ ਦੀ ਠੱਗਾਂ ਦੀ ਮੰਜੀ ਠੋਕਣੀ ਚਾਹੀਦੀ। ਤਾਂ ਦਸ ਜੁਲਾਈ ਸਵੇਰੇ ਨੌਂ ਵਜੇ ਆਪਾਂ ਅੰਬ ਸਾਹਿਬ ਗੁਰਦੁਆਰੇ 'ਚ ਵੀਰੋ ਮਿਲਾਂਗੇ। ਵੱਧ ਤੋਂ ਵੱਧ ਉੱਥੇ ਪਹੁੰਚਣਾ ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ, ਤਾਂ ਜੋ ਜਿਹੜੇ ਪੀੜਿਤ ਲੋਕ ਆ ਉਹਨਾਂ ਤੱਕ ਵੀਡੀਓ ਪਹੁੰਚ ਸਕੇ ਤੇ ਆਪਾਂ ਉਹਨਾਂ ਨੂੰ ਨਿਆਂ ਦਵਾ ਸਕੀਏ।
ਲੰਮੇ ਸਮੇਂ ਤੋਂ ਜਿਹੜਾ ਠੱਗ ਮਾਫੀਆ, ਇਹਦੇ ਵਿਰੁੱਧ ਆਪਾਂ ਇੱਕ ਬੀੜਾ ਚੁੱਕਿਆ ਹੋਇਆ। ਆਪਾਂ ਇਹਦੀ ਜੜ ਪੱਟ ਕੇ ਹਟਣੀ, ਇਹਨਾਂ ਨੂੰ ਖਤਮ ਕਰਕੇ ਹਟਣਾ। ਇਸ ਕਰਕੇ ਬੜਾ ਲੰਮਾ ਸਮਾਂ ਹੋ ਗਿਆ ਆਪਾਂ ਨੂੰ ਇਹ ਲੜਾਈ ਲੜਦਿਆਂ ਨੂੰ, ਕਿਉਂਕਿ ਜਦੋਂ ਲੋਕ ਸਾਡੇ ਕੋਲੇ ਜ਼ਿਆਦਾਤਰ ਮੋਹਾਲੀ, ਚੰਡੀਗੜ੍ਹ ਦੇ ਸਤਾਏ ਹੋਏ ਆਉਂਦੇ ਨੇਗੇ, ਸਾਨੂੰ ਵੀ ਦੁੱਖ ਹੁੰਦਾ ਵੀ ਯਾਰ ਐਡੀ ਦੂਰੋਂ ਬੰਦਾ ਆਇਆ ਤੇ ਕਈ ਵਾਰੀ ਉਹ ਏਜੰਟ ਮੂਹਰੋਂ ਫੋਨ ਨਹੀਂ ਚੱਕਦਾ ਜਾਂ ਹੋਰ ਕਈ ਸਾਰੀਆਂ ਗੱਲਾਂ ਹੁੰਦੀਆਂ ਨੇਗੀਆਂ। ਇਸ ਕਰਕੇ ਅਸੀਂ ਪਹਿਲਾਂ ਵੀ ਬਹੁਤ ਵਾਰੀ ਸ਼ਹਿਰਾਂ ਦੇ ਵਿੱਚ ਵੱਖ-ਵੱਖ ਜਾਂਦੇ ਰਹਿਣੇ ਆ, ਪਰ ਹੁਣ ਦੁਬਾਰਾ ਫਿਰ ਅਸੀਂ ਪ੍ਰੋਗਰਾਮ ਲਿਖਿਆ ਮੋਹਾਲੀ ਤੇ ਚੰਡੀਗੜ੍ਹ ਦੇ ਜਿੰਨੇ ਵੀ ਪੀੜਤ ਲੋਕ ਨੇਗੇ ਇਹਨਾਂ ਏਜੰਟਾਂ ਤੋਂ ਇਸ।